ਸਤਿ ਸ਼੍ਰੀ ਅਕਾਲ ਜੀ, ਇੱਕ ਆ ਫੋਨ ਸੇਲ ਕਰਨਾ।
ਭਾਜੀ, ਫੋਨ ਤੁਹਾਡਾ ਅਠਾਈ ਹਜ਼ਾਰ ਰੁਪਏ ਦਾ ਕੱਟਿਆ ਜਾਊਗਾ।
ਮੈਂ ਫੋਨ ਨਵਾਂ ਨਹੀਂ ਲੈਣਾ ਕੋਈ?
ਨਹੀਂ, ਕੋਈ ਚੱਕਰ ਨਹੀਂ ਹੈ, ਪੈਸੇ ਤੁਹਾਨੂੰ ਨਗਦ ਮਿਲਣਗੇ। ਹੋਰ ਸੇਵਾ ਦੱਸੋ।
ਬਸ ਠੀਕ ਹੈ।
ਨਾਲ ਆ ਲਓ ਬਾਬਾ ਜੀ, ਅਠਾਈ ਹਜ਼ਾਰ ਰੁਪਇਆ ਨਗਦ। ਤੇ ਆਪਣੀ ਦੁਕਾਨ ਤੇ ਹੋਰ ਵੀ ਵਧੀਆ ਸਕੀਮਾਂ ਚੱਲ ਰਹੀਆਂ ਨੇ।
ਉਹ ਕਿਹੜੀ?
ਤੁਸੀਂ ਦੋ ਹਜ਼ਾਰ ਰੁਪਇਆ ਮਹੀਨਾ ਦੇਣਾ, ਚੌਵੀ ਹਜ਼ਾਰ ਰੁਪਇਆ ਸਾਲ ਦੇ ਵਿੱਚ ਤੁਹਾਡਾ ਜੁੜੂਗਾ ਤੇ ਆਪਾਂ ਤੁਹਾਨੂੰ ਛੱਬੀ ਹਜ਼ਾਰ ਵਾਲਾ ਮੋਬਾਈਲ ਦੇ ਦੇਣਾ। ਉਹ ਦੇਖੋ, ਭਾਈ ਸਾਹਿਬ ਲੈ ਰਹੇ ਨੇ, ਚੌਵੀ ਹਜ਼ਾਰ ਰੁਪਏ ਇਹਨਾਂ ਨੇ ਦਿੱਤਾ। ਆਓ ਤੁਹਾਨੂੰ ਮਿਲਾਨੇ। ਤੇ ਨਾਲ ਆਪਾਂ ਦੇ ਰਹੇ ਹਾਂ ਗਿਫਟ ਫ੍ਰੀ, ਨੈਕ ਬੈਂਡ ਹੋ ਗਿਆ, ਪ੍ਰੋਟੈਕਸ਼ਨ ਵਾਇਰ ਹੋ ਗਈ, ਗਲਾਸ ਹੋ ਗਿਆ, ਕਵਰ ਹੋ ਗਿਆ, ਮੋਬਾਈਲ ਸਟੈਂਡ ਹੋ ਗਿਆ, ਫਿੰਗਰ ਸਟਿਪਸ ਹੋ ਗਿਆ, ਇੰਨੇ ਸਾਰੇ ਗਿਫਟ ਫ੍ਰੀ, ਨਾਲੇ ਕਿਸ਼ਤਾਂ ਦੇ ਉੱਤੇ ਫੋਨ ਤੇ ਨਾਲੇ ਕਿਸ਼ਤਾਂ ਦੇ ਉੱਤੇ ਨਗਦ ਨਾਲੋਂ ਵੀ ਦੋ ਹਜ਼ਾਰ ਰੁਪਏ ਸਸਤਾ।
ਭਾਜੀ, ਪਤਾ ਹੀ ਨਹੀਂ ਲੱਗਿਆ ਕਦੋਂ ਚੀਜ਼ ਬਣ ਗਈ। ਬਹੁਤ ਵਧੀਆ ਸਕੀਮ ਹੈ, ਨਾਲੇ ਦੋ ਹਜ਼ਾਰ ਦਾ ਫਾਇਦਾ, ਨਾਲੇ ਇੰਨੇ ਸਾਰੇ ਗਿਫਟ।
ਆ ਲਓ ਜੀ ਦੋ ਹਜ਼ਾਰ ਰੁਪਇਆ ਤੇ ਬਾਕੀ ਦੀਆਂ ਗਿਆਰਾਂ ਕਿਸ਼ਤਾਂ ਦੇ ਕੇ ਮੈਂ ਵੀ ਨਵਾਂ ਫੋਨ ਲਵਾਂਗਾ।
ਹੁਣ ਤੁਸੀਂ ਵੀ ਇਸ ਬਿਹਤਰੀਨ ਮੌਕੇ ਦਾ ਲਾਭ ਉਠਾਓ। ਬਾਰਾਂ ਮਹੀਨੇ ਦੋ ਦੋ ਹਜ਼ਾਰ ਰੁਪਇਆ ਦਿਓ, ਚੌਵੀ ਹਜ਼ਾਰ ਤੁਹਾਡਾ ਜਮ੍ਹਾਂ ਹੋਏਗਾ, ਛੱਬੀ ਹਜ਼ਾਰ ਵਾਲਾ ਫੋਨ ਲੈ ਕੇ ਜਾਓ, ਨਾਲੇ ਇੰਨੇ ਗਿਫਟ, ਕਿਸ਼ਤਾਂ ਦੇ ਵਿੱਚ ਦੋ ਹਜ਼ਾਰ ਦਾ ਫਾਇਦਾ। ਆਉਣਾ ਕਿੱਥੇ ਹੈ ਜੀ? Anil mobile Repair, Bassi Pathana.
Bassi